ਮਤਲਬ ਮੇਰਾ ਖਿਆਲ ਹੈ 11ਵੇਂ ਮਹੀਨੇ ਤੋਂ ਅंदोलਨ ਵਗ ਗਿਆ ਡੱਲੇਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜੇ ਉਹ ਹਰ ਕਨਾਲੀ ਹਮਦਰਦੀ ਹੋ ਜਾਂਦੀ ਹੈਗੀ ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦਾ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਸਰਕਾਰ ਮੰਗਾਂ ਕਿਉਂ ਨਹੀਂ ਮੰਨ ਰਹੀ ਮੰਗਾਂ ਸਰਕਾਰ ਮਤਲਬ ਜੇ ਕਿਹਾ ਜੀ ਮੰਗਾਂ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹ ਮੰਗਾਂ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾਂ ਮੰਨੇ ਤੇ ਡੱਲੇ ਵਾਲ ਜੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾ ਪੈਦਾ ਹੁੰਦਾ ਜੇ ਮਤਲਬ ਡੱਲੇ ਵਾਲ ਜਾਨ ਦਾ ਨੁਕਸਾਨ ਹੋ ਗਿਆ ਤਾਂ ਕਿਸਾਨਾਂ ਦਾ ਵੱਡਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਿੱਥੇ ਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰੇ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:00 ਤੱਕ ਦਾ ਬੰਦ ਹੋਊ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕਿਆਂ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂ ਡੇਰੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰਦੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਾਨੂੰ ਜਦੋਂ ਦੋ ਲੋੜ ਪਿੱਢਿਆਗਾ ਉਹਨਾਂ ਸਾਡੀਆਂ ਦੋ ਜਿੱਥੇ ਬੰਦੀਆਂ ਨੇ ਪਿੱਢ ਲਿਆ ਕੁਝ ਜਿੱਥੇ ਉਹਨੀਆਂ ਹੋਰ ਵਲ ਗਿਆ ਉਹਨਾਂ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਆਉਂਦੀਆਂ ਨਹੀਂਆਂ ਫਿਰ ਦੋਲਨ ਜਿਹੜਾ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਜੀਆਂ ਫਿਰ ਦੋ ਤਿੰਨ ਮਹੀਨੇ ਦੋਲਨ ਪੰਜਾਬ ਚੱਲਿਆ ਸੀ ਫਿਰ ਸੈਂਟਰ ਬਦਲ ਦਾ ਅਦੋਲਨ ਬਣਿਆ ਮਤਲਬ ਮੇਰਾ ਖਿਆਲ 11ਵੇਂ ਮਹੀਨੇ ਜੋ ਅਦੋਲਨ ਵਾਗ ਗਿਆ ਡੱਲਿਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਮਰਤ ਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਮਰਤ ਤੇ ਬਹਿ ਜੇ ਉਹ ਹਰ ਕਨਾਲ ਹੀ ਹਮਦਰਦੀ ਹੋ ਜਾਂਦੀ ਹੈ ਜੀ ਕਿ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦ ਜਿਹਾ ਰਹੇਗਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ ਮੰਗਾ ਸਰਕਾਰ ਮਤਲਬ ਜੇ ਕਿਹਾ ਜੀ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਜੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾ ਪੈਦਾ ਹੁੰਦਾ ਜੇ ਮਤਲਬ ਡੱਲੇ ਵਾਲ ਜਾਨ ਦਾ ਨੁਕਸਾਨ ਹੋ ਗਿਆ ਕਾ ਕਿਸਾਨਾਂ ਦਾ ਬੜਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲ ਬਾਤ ਹੈ ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਿੱਥੇ ਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰੇ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:30 ਤੱਕ ਦਾ ਬੰਦ ਹੋਊ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂਟ ਰਹੀਆਂ ਮੰਨ ਲਓਗਾ ਕੀ ਤੁਸੀਂ ਸਮਰਥਨ ਨਹੀਂ ਕਰਦੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਾਨੂੰ ਜਦੋਂ ਦੋ ਲੋੜ ਪਿੱਟਿਆਗਾ ਉਹਨਾਂ ਸਾਡੀਆਂ ਦੋ ਜਿੱਥੇ ਬੰਦੀਆਂ ਨੇ ਪਿੱਟ ਲਿਆ ਉਸ ਜਿੱਥੇ ਉਹਨੀਆਂ ਹੋਰ ਵਲਗੀਆਂ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਖੇਜ਼ੋਲ ਨੇ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ 2-3 ਮਹੀਨੇ ਜ਼ੋਲਨ ਪੰਜਾਬ ਚੱਲਿਆ ਸੀ ਫਿਰ ਸੈਂਟਰਪੱਧਰ ਦਾ ਅਧੋਲਨ ਬਣਿਆ ਮਤਲਬ ਮੇਰਾ ਖਿਆਲ ਹੈ 11ਵੇਂ ਮਹੀਨੇ ਜੋ ਅਧੋਲਨ ਵਾਗਿਆ ਡੱਲਿਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਵਰਤ ਤੇ ਬਹਿ ਜੇ ਉਹ ਹਰ ਕਨਾਲੀ ਹਮਦਰਦੀ ਹੋ ਜਾਂਦੀ ਹੈ ਜੀ ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦ ਜਿਹੜਾ ਹੈ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ ਮੰਗਾ ਸਰਕਾਰ ਮਤਲਬ ਜੇ ਕਿਹਾ ਜੀ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਜੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾਂ ਪੈਦਾ ਹੁੰਦਾ ਜੇ ਮਤਲਬ ਡੱਲੇ ਵਾਲ ਜਾਨ ਦਾ ਨੁਕਸਾਨ ਹੋ ਗਿਆ ਤਾਂ ਕਿਸਾਨਾਂ ਦਾ ਬੜਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ خیال ਪਤਾ ਤਾਂ ਉਹਨਾਂ ਨੂੰ ਜਿੱਥੇ ਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰਿਆ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:00 ਤੱਕ ਕਰਦਾ ਬੰਦ ਹੋ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂ ਘਟ ਰਹੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰਦੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਲ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਦੋ ਲੋੜ ਪਿੱਢਿਆਗਾ ਉਹਨਾਂ ਸਾਡੀਆਂ ਦੋ ਜੱਥੇ ਬੰਦੀਆਂ ਨੇ ਪਿੱਢ ਲਿਆ ਉਸ ਜੱਥੇ ਬੰਦੀਆਂ ਹੋਰ ਰਲ ਗਿਆ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਕੀ ਜ਼ੋਲ ਨੇ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਆਪੀਆਂ ਦੀਆਂ ਫਿਰ 2-3 ਮਹੀਨੇ ਜ਼ੋਲ ਨੇ ਪੰਜਾਬ ਚੱਲਿਆ ਸੀ ਫਿਰ ਸੈਂਟਰ ਬਰਦਰ ਦਾ ਅंदोलਨ ਬਣਿਆ